ਪਹਿਲੇ ਨਹੀਂ ਲੇਰੋ ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਹਾਂਜੀ ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਇਹ ਪੜ੍ਹਨਾ ਨਹੀਂ। ਅਖੋ। ਅ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਪ੍ਰੋਵਿੰਸ਼ਨ ਆਫ ਆਫੈਂਸਸ ਅਗੇਂਸਟ ਹੋਲੀ ਸਕ੍ਰਿਪਚਰਸ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਬਹਿਸ ਇਸ ਬਿਲ ਦੇ ਲਈ 2 ਘੰਟੇ ਦਾ ਬਹਿਸ ਦਾ ਸਮਾਂ ਨਿਯੁਕਤ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ ਟਾਈਮ 1 ਘੰਟਾ 35 ਮਿੰਟ ਇੰਡੀਅਨ نیشنل ਕਾਂਗਰਸ ਦਾ 16 ਮੈਂਬਰ ਨੇ 16 ਮਿੰਟ ਸ਼੍ਰੋਮਣੀ ਅਕਾਲੀ ਦਲ ਦੇ 3 ਮੈਂਬਰ ਨੇ 3 ਮਿੰਟ ਭਾਰਤੀ ਜਨਤਾ ਪਾਰਟੀ ਦੇ 2 ਮੈਂਬਰ ਨੇ 2 ਮਿੰਟ ਬਹੁਜਨ ਸਮਾਜ ਪਾਰਟੀ ਦੇ 1 ਮੈਂਬਰ ਨੇ 2 ਮਿੰਟ ਆਜ਼ਾਦ ਇੱਕ ਮੈਂਬਰ ਨੇ 2 ਮਿੰਟ ਸੋ ਮੈਂ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕਰਦਾ ਹਾਂ ਸਰ ਇਹ ਬਹੁਤ ਗੰਭੀਰ ਮਸਲਾ ਹੈ ਸਮੂਚਾ ਪੰਜਾਬੀ ਜਗਤ ਨੀਰਾ ਪੰਜਾਬ ਚ ਨਹੀਂ ਦੁਨੀਆ ਭਰ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਤੁਸੀਂ ਹੁਣੇ ਸਾਡੀ ਸਾਰੇ ਆਲ ਪਾਰਟੀਆਂ ਦੀ ਮੀਟਿੰਗ ਵੀ ਬੁਲਾਈਏ ਜਿਸ ਮੀਟਿੰਗ ਦੇ ਵਿੱਚ ਇਹ ਚਰਚਾ ਕੀਤੀ ਗਈ ਸੀ ਤੇ ਤੁਸੀਂ ਵੀ ਇਸ ਗੱਲ ਨਾਲ ਸਿਲੈਕਟ ਇਸ ਗੱਲ ਨਾਲ ਤੁਸੀਂ Yes ਪ੍ਰਗਟਾਈ ਸੀ ਕਿ ਇਹ ਬਹੁਤ ਗੰਭੀਰ ਮਸਲਾ ਹੋਣ ਦੇ ਕਰਕੇ ਜਿਸ ਤਰ੍ਹਾਂ ਤੁਸੀਂ ਇੱਥੇ ਕਿਹਾ ਕਿ ਸਿਲੈਕਟ ਕਮੇਟੀ ਨੂੰ ਕੱਲ੍ਹ ਮੇਰੀ ਆਪਣੀ رائے ਹੈ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਅੱਜ ਦਾ ਦਿਨ ਨਹੀਂ ਕਿਉਂਕਿ ਹੁਣ ਤਾਂ ਖੱਲੜਾ ਹੁਣੇ ਆਇਆ ਸਾਡੇ ਕੋਲ ਇਹ ਰਿਲੀਜੀਅਸ ਮੈਟਰ ਹੈ ਇਹਦੇ ਨਾਲ ਪੜ੍ਹੇ ਲਿਖੇ ਲੋਕਾਂ ਨਾਲ ਥੋੜੀ-ਬੋਟੀ ਰਿਸਰਚ ਕਰਨ ਦੀ ਵੀ ਲੋੜ ਹੈ ਗੱਲਬਾਤ ਕਰਨ ਦੀ ਵੀ ਲੋੜ ਪੈਗੀ ਮੇਰੀ ਗੁਜ਼ਾਰਿਸ਼ ਇਹ ਹੋਏਗੀ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਤੇ ਕੱਲ੍ਹ ਕਰੋ ਸੋ ਜੀ ਤੁਹਾਨੂੰ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਤੁਸੀਂ ਸਾਡੇ ਅਕਾਲੀ ਦਲ ਦੇ ਸਾਥੀ ਸਾਡੇ ਭਾਜਪਾ ਦੇ ਸ਼ਰਮਾ ਸਾਹਿਬ ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਤੋਂ ਆਇਆ ਸੀ ਕਿ ਮੈਂ ਗੱਲ ਕਰ ਲੈਣਾ ਕੱਲ ਹੀ ਚਰਚਾ ਕਰ ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰੋ ਜਾਂ ਫਿਰ ਸਿਲੈਕਟ ਕਮੇਟੀ ਨੂੰ ਕੱਲ ਦੋ ਸਿਲੈਕਟ ਕਮੇਟੀ ਦੀਆਂ ਫਾਈਂਡਿੰਗਸ ਤੋਂ ਬਾਅਦ ਆਪਾਂ ਇਹਦੇ ਤੇ ਚਰਚਾ ਰੱਖੀ ਐ ਇਸ ਟਾਈਮ ਮੇਰਾ ਨਜ਼ਰੀਆ ਤੇ ਗੰਭੀਰ ਆਪਾਂ ਜੇ ਇਹ ਨਿਹਦਾ ਆਪਾਂ ਬੁਲਡੋਜ਼ ਹੀ ਕਰਨਾ ਬਿੱਲ ਨੂੰ ਇਹਦੇ ਵਿੱਚੋਂ ਕਢਣਾ ਕਿਉਂਕਿ ਇਹ ਇਹੋ ਜਿਹਾ ਮਸਲਾ ਸੀ ਨਹੀਂ ਚੰਗਾ ਕਿੰਤੂ ਪਰੰਤੂ ਇਹਦੇ ਤੇ ਐਂਡ ਇਹ ਜਿਹੜੀ ਲੈਜਿਸਲੇਸ਼ਨ ਇਸਰ ਬਾਈ ది ਐਂਡ ਆਫ ਦਿ ਡੇ ਇਟ ਹਾਸ ਟੂ ਗੋ ਟੂ ਦਿ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਦੇ ਸੱਟ ਦੀ ਲੋੜ ਹੈ ਕਾਨੂੰਨ ਜੇ ਬਣਨਾ ਤੇ ਪਾਰਲੀਮੈਂਟ ਤੋਂ ਬਾਅਦ ਬਣਨਾ ਤੇ ਅਸੀਂ ਤੇ ਇਥੋਂ ਰਿਕਮੈਂਡੇਟਰੀ ਅਸੈਂਬਲੀ ਸਾਡੀ ਨੀਰੀ ਰਿਕਮੈਂਡੇਸ਼ਨਸ ਜੀ ਕਰ ਸਕਦੇ ਮੇਰੀ ਗੁਜ਼ਾਰਿਸ਼ ਹੋਏਗੀ ਜਿਹੜੀ ਅੰਦਰ ਸੈਂਸ ਆਫ ਦਿ ਹਾਊਸ ਮੈਜੋਰਿਟੀ ਠੀਕ ਹੈ ਤੁਸੀਂ ਪਾਵਰ ਵਿੱਚ ਹੋ ਤੁਹਾਡੇ ਪਾਰਟੀ ਪ੍ਰਧਾਨ ਅਮਨਜੀਵੀ ਉੱਥੇ ਸਨ ਤੁਸੀਂ ਉੱਥੇ ਸੀ ਇਹਨਾਂ ਆਦਮੀਆਂ ਸੀ ਬਾਕੀ ਪਾਰਟੀਆਂ ਤੇ ਬੈਠੇ ਸੀ ਮੇਰੀ ਅੱਜ ਵੀ ਗੁਜ਼ਾਰਿਸ਼ ਹੈ ਜਰੂਰ ਕਰਨੀ ਚਰਚਾ ਮੋਸਟ ਵੈਲਕਮ ਗਿਵ us ਅਟ ਲੀਸਟ ਟੁਡੇਸ ਟਾਈਮ ਟੂ ਪ੍ਰਪੇਅਰ ਅਸੀਂ ਗੱਲ ਆਪਣੇ ਸੋਚਾ ਜੇ ਟੰਗ ਨਾ ਰੱਖ ਸਕੀਏ ਕਾਈਂਡਲੀ ਮੇਰੀ ਗੁਜ਼ਾਰਿਸ਼ ਹੈ ਨਹੀਂ ਦੀ ਗੰਭੀਰਤਾ ਨੂੰ ਆਪ ਸਮਝਦੇ ਨਹੀਂ ਤੇ ਅਦਰਵਾਈਜ਼ ਅਸੀਂ ਸਾਰੇ ਤੇ ਸਾਰੇ ਚਰਚਾ ਕਰਨ ਵਾਸਤੇ ਤਿਆਰੀ ਨਹੀਂ ਰਹੀ ਨੇ ਪਰ ਮੈਂ ਚਾਹਾਂਗਾ ਚੰਗੇ ਸੋਚਾ ਜੇ ਟੰਗ ਨਾ ਹੋਏ ਇਹਦੇ ਸਾਰੇ ਜੋ ਵੀ ਇਹ ਖਲੜਾ ਆ ਇਹ ਤੇ ਕੀ ਕੀ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ ਹੈ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ ਸਕਦਾ ਨਾਮ ਹੀ ਹੋਈਆਂ ਹੋਣ ਤਾਂ ਮੇਰੀ ਬੇਨਤੀ ਇਹ ਹੋਏਗੀ ਕਾਈਂਡਲੀ ਜੋ ਤੁਸੀਂ ਸਾਨੂੰ ਅੰਦਰ ਅਸ਼ੋਰੈਂਸ ਦਿੱਤੀ ਹੈ ਆਪਾਂ ਉਸ ਅਸ਼ੋਰੈਂਸ ਤੇ ਹੀ ਚੱਲੀਏ ਤੇ ਟੂਡ ਵੀ ਮੱਚ ਬਚ ਬੈਠੇ ਥੈਂਕ ਯੂ ਸਰ ਥੈਂਕ ਯੂ ਮਾਨਯੋ ਮੁੱਖ ਮੰਤਰੀ ਸਾਹਿਬ ਬਹੁਤ ਬਹੁਤ ਧੰਨਵਾਦ ਕੀਤਾ ਸਾਹਿਬ ਬੜਾ ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ ਕਾਨੂੰਨ ਬਣਨਾ ਤੇ ਜੇ ਐਲੋਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਕਾਰਯੋਗ ਮੈਂਬਰ ਨੇ ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ ਤਾਂ ਮੈਂ ਇਸ ਗੱਲ ਨਾਲ ਸਹਿਮਤਾ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਉਹ 2015 ਤੋਂ ਵੀ ਅਦਮੀ ਸ਼ੁਰੂ ਹੋਈਆਂ ਹੋਈਆਂ ਨੇ ਹਜੇ ਮਤਲਬ ਤੁਸੀਂ ਇਹਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ ਕਦੋਂ ਕੀ ਹੋਇਆ ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ ਜਿਵੇਂ ਸਦਨ ਸਹਿਮਤ ਹੋਵੇ ਕੱਲ ਨੂੰ ਤਿਆਰੀ ਕਰਕੇ ਆਜੋ ਕਿਰਪਾ ਕਰਕੇ ਇਹ ਨਾ ਮੇਰਾ ਮਸਲਾ ਨਾ ਤੁਹਾਡਾ ਮਸਲੇ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ ਮਾਨਵਤਾ ਦਾ ਮਸਲਾ ਹੈ ਜੇ ਬੈਸੇ ਤਬ ਅਖਬਾਰਾਂ ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਹੈ ਕਿ ਪ੍ਰਸਤਾਵ ਆਊਗਾ ਹਾਂ ਪਰਪਰ ਤੁਹਾਨੂੰ ਟਾਈਮ ਚਾਹੀਦਾ ਹੈ ਤਿਆਰੀ ਵਾਸਤੇ ਬੋਲਣ ਵਾਸਤੇ ਮੈਨੂੰ ਪਤਾ ਹੈ ਵਿਰੁੱਧਤ ਬੋਲ ਹੀ ਨਹੀਂ ਸਕਦੇ ਕਿਉਂਕਿ ਤਿਆਰੀ ਤਾਂ ਤੁਸੀਂ ਹੱਕਚ ਹੀ ਕਰੋਗੇ ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਭਗਵਦ ਗੀਤਾ ਨੂੰ ਆਪਾਂ ਸਾਰੇ ਪਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ ਉਹਨਾਂ ਨੂੰ ਮੰਨਣ ਵਾਲੇ ਬੰਦੇ ਆ ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ ਜੇ ਤੁਹਾਨੂੰ ਫਿਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਓਗੇ ਤਾਂ ਮੈਂ ਇਹ ਗੱਲ ਨਾਲ ਸਹਿਮਤ ਆ ਸਪੀਕਰ ਸਾਹਿਬ ਜੀ ਹਾਂ ਜੀ ਬਾਜਵਾ ਜੀ ਸਰ ਇਸ ਤਰ੍ਹਾਂ ਹੈ ਹੋਮਵਰਕ ਤੇ ਸਾਡੇ ਕੋ ਹਰ ਕੰਮ ਦਾ ਹੈ ਜਵਾਬ ਵੀ ਸਾਡੇ ਕੋ ਹਰ ਕੰਮ ਦਾ ਹੈ ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ ਬਟ ਤੁਸੀਂ ਸਾਨੂੰ ਇੱਕ ਵਾਦਾ ਕੀਤਾ ਸੀ ਅਨ ਕਨਵੈਂਸ਼ਨਸ ਆਫ ਦੀ ਅਸੈਂਬਲੀ ਆ ਕੋਈ ਵੀ ਬਿੱਲ ਲਾਣਾ ਹੈ ਐਟ ਲੀਸਟ 48 ਆਰਸ ਦੇ ਯੂ ਆਰ ਨੋਟ ਕੰਪਿਊਟਰਸ 48 ਘੰਟਿਆਂ ਦਾ ਮਿਨੀਮਮ ਟਾਈਮ 72 ਘੰਟਿਆਂ ਦਾ ਟਾਈਮ ਮਿਲੇਗਾ ਕੱਲੜਾ ਹੁਣੇ ਆਇਆ ਸੋ ਮੇਰੀ ਗੁਜ਼ਾਰੇਸ਼ ਹੈ ਜੋ ਚੀਫ ਮਿੰისტਰ ਸਾਹਿਬ ਨੇ ਗੱਲ ਕਹੀ ਵੀ ਨੀਡ ਟਾਈਮ ਹਰ ਮੈਂਬਰ ਨੂੰ ਇੱਥੇ ਟਾਈਮ ਚਾਹੀਦਾ ਕਾਈਂਡਲੀ ਕੱਲ ਸਵੇਰੇ ਕਰ ਲੋ ਚਰਚਾ ਤੇ ਇੱਥੇ ਹੀ ਹੋਣੀ ਹੈ ਮੈਂ ਥੈਂਕ ਯੂ ਤੇ ਇੱਕ ਕਿਉਂਕਿ ਅਸੀਂ ਦੋ ਟੂਗਾ ਲਵਾਂਗੇ ਮੈਂ ਦੇਖੋ ਕੱਲ ਠੀਕ ਹੈ ਸਦਨਦੀਪ ਸੈਂਸ ਸੋ ਮੈਂ ਸਮਝਦਾ ਵੀ ਸਾਰਾਂ ਦਾ ਇਮੋਟਿਵ ਇਸ਼ੂ ਹੈ ਦਿਲ ਦਾ ਇਸ਼ੂ ਹੈ ਸੋ ਜਿਹੜੇ ਸਾਥੀ ਸਤਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੀ ਤੇ ਅੱਜ ਬੋਲ ਲੈਣ ਜਿਹੜੇ ਬਾਤ ਬੋਲਣਾ ਚਾਹੁੰਦੇ ਨੇ ਉਹ ਬਾਤ ਚ ਬੋਲ ਲੈਣ ਸੋ ਮੈਂ ਸਮਝਦਾ ਬੜਾ ਬਹੁਤ دیر ਬਾਅਦ ਇਹ ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਦਬੀਆਂ ਹੋਈਆਂ ਉਦੋਂ ਤੋਂ ਦਿਲ ਦੇ ਵਿੱਚ ਸ਼ੇਕ ਹੁੰਦੇ ਆਉਂਦੇ ਸੀ ਸੋ ਜੇ ਗੁਰੂ ਸਾਹਿਬ ਦੇ ਜਿਹੜੇ ਜਿੰਨਾਂ ਦੀ ਕਿਸੇ ਦੀ ਕੋਈ ਤਿਆਰੀ ਹੈ ਕੁਝ ਕਹਿਣਾ ਚਾਹੁੰਦੇ ਨੇ ਕੱਲ ਵੀ ਕਰ ਲਿਓ ਮੈਨੂੰ ਤਾਂ ਕੋਈ ਇਸ਼ੂ ਨਹੀਂ ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ ਕੋਈ ਕੋਈ ਇਸ਼ੂ ਨਹੀਂ ਹੈ ਸੋ ਮੈਂ ਹਾਂ A uh, <coughs>